ਇਹ ਚਿੱਠੀ ਕੇਂਦਰ ਸਰਕਾਰ ਨੇ ਕਿਸਾਨ ਜਥੇਬੰਦੀਆਂ ਨੂੰ ਭੇਜੀ ਹੈ। ਕਿਸਾਨਾਂ ਨੂੰ ਮੁੜ ਗੱਲਬਾਤ ਲਈ ਬੁਲਾਇਆ ਗਿਆ ਹੈ। ਤਰੀਕ ਕਿਸਾਨ ਤੈਅ ਕਰਨਗੇ, ਪਰ ਅਜੇ ਜਥੇਬੰਦੀਆਂ ਬੈਠਕ ਕਰਕੇ ਹੀ ਫੈਸਲਾ ਲੈਣਗੀਆਂ ਕਿ ਆਖਰ ਹੁਣ ਕਰਨਾ ਕੀ ਹੈ।
ਦੇਖੋ, ਸਰਕਾਰ ਨੇ ਜਿਹੜਾ ਕੱਲ ਚਿੱਠੀ ਭੇਜੀ ਹੈ ਕਿਸਾਨਾਂ ਨੂੰ, ਕਿਸਾਨਾਂ ਦੇ ਸੰਯੁਕਤ ਮੋਰਚੇ ਦੇ ਸਾਰੇ ਆਗੂਆਂ ਨੂੰ, ਗੱਲਬਾਤ ਰੁਕੀ ਹੋਈ ਸੀ। ਸਰਕਾਰ ਨੇ ਪੁਰਾਣੀਆਂ ਗੱਲਾਂ ਦਾ ਵੇਰਵਾ ਦੇ ਕੇ ਜਿਹੜੀਆਂ ਪਹਿਲਾਂ ਹੋਈਆਂ ਪੰਜ, ਸਾਰਾ ਵਿਸਥਾਰ 'ਚ ਲਿਖਣ ਤੋਂ ਬਾਅਦ ਇਹ ਕਿਹਾ ਹੈਗਾ ਵੀ ਅਸੀਂ ਗੱਲਬਾਤ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਇਸ ਗੱਲ ਦਾ ਨਿਪਟਾਰਾ ਕਰਨਾ ਚਾਹੁੰਦੇ ਹਾਂ ਜੋ ਕਿਸਾਨਾਂ ਦੀ ਐਜੀਟੇਸ਼ਨ ਹੈ। ਇਸ ਲਈ ਕਿਸਾਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਕਿਸ ਦਿਨ ਵੀ, ਉਹਨਾਂ ਤਰੀਕ ਨਹੀਂ ਦਿੱਤੀ, ਕਿਸਾਨਾਂ ਤੇ ਛੱਡ ਦਿੱਤੀ ਵੀ ਕਿਹੜੇ ਦਿਨ ਤੁਸੀਂ ਕਿਹੜੇ ਥਾਂ ਦੇ ਉੱਤੇ, ਤੇ ਨਾਲ ਹੀ ਕਿਹਾ ਵੀ ਕਿਸ ਸਮੇਂ ਮੀਟਿੰਗ ਕਰਨਾ ਚਾਹੁੰਦੇ ਹੋ, ਸਰਕਾਰ ਨੂੰ ਦੱਸਿਆ ਜਾਵੇ ਤਾਂ ਕਿ ਆਪਾਂ ਗੱਲਬਾਤ ਨੂੰ ਅੱਗੇ ਵਧਾ ਕੇ ਇਹਦਾ ਨਿਪਟਾਰਾ ਕੀਤਾ ਜਾਵੇ। ਇਹਦੇ ਸਬੰਧ ਦੇ ਵਿੱਚ ਸਾਡੀ ਕਿਸਾਨ ਜਥੇਬੰਦੀਆਂ ਦੀ ਸੰਯੁਕਤ ਮੋਰਚੇ ਦੀ ਕੱਲ ਨੂੰ ਦਸ ਵਜੇ ਮੀਟਿੰਗ ਹੋਣੀ ਹੈ। ਉਹਦੇ ਵਿੱਚ ਇਹ ਚਿੱਠੀ ਨੂੰ ਵਿਸਥਾਰ 'ਚ ਅਸੀਂ ਵਿਚਾਰ ਕੇ ਫੈਸਲਾ ਕਰਾਂਗੇ ਵੀ ਕਿਹੜੀ ਤਰੀਕ ਨੂੰ ਗੱਲਬਾਤ ਕਰਨੀ ਹੈਗੀ ਤੇ ਕਿਹੜੇ ਸਮੇਂ ਤੇ ਕਰਨੀ ਹੈ। ਸਰਕਾਰ ਦਾ ਉਹ ਚਿੱਠੀ ਨੂੰ ਵਿਚਾਰ ਕੇ ਫੈਸਲਾ ਹੋਊਗਾ ਅਗਲੀ ਗੱਲਬਾਤ ਦੇ ਸੰਬੰਧ ਦੇ ਵਿੱਚ।
ਤਰੀਕ ਤੈਅ ਹੋਣੀ ਬਾਕੀ ਹੈ, ਪੂਰੀ ਰਣਨੀਤੀ ਮੰਗਲਵਾਰ ਬਣਾਈ ਜਾਏਗੀ, ਪਰ ਕਿਸਾਨਾਂ ਨੇ ਇਹ ਜ਼ਰੂਰ ਸਪਸ਼ਟ ਕਰ ਦਿੱਤਾ ਹੈ ਕਿ ਸਟੈਂਡ ਕਾਇਮ ਹੈ, ਖੇਤੀ ਕਾਨੂੰਨ ਹੀ ਰੱਦ ਕਰਵਾਉਣੇ ਨੇ, ਇਸ ਤੋਂ ਘੱਟ ਕੁਝ ਵੀ ਮਨਜ਼ੂਰ ਨਹੀਂ।
ਸਰਕਾਰ ਖੜੀ ਤਾਂ ਪਹਿਲਾਂ ਤੋਂ ਹੀ ਹੈ ਵੀ ਅਸੀਂ ਉਹਨਾਂ ਜੋ ਸਾਡੇ ਨਾਲ ਗੱਲ ਹੋਈ ਪਿਛਲੇ ਮੀਟਿੰਗਾਂ 'ਚ, ਜੋ ਅਸੀਂ ਕਿਹਾ, ਸਰਕਾਰ ਕਹਿੰਦੀ ਸੀ ਵੀ ਸਾਡੇ ਕਾਨੂੰਨ ਨੇ ਜਿਹੜੇ ਉਹ ਠੀਕ ਨੇ, ਕਿਸਾਨ ਪੱਖੀ ਨੇ। ਜਦੋਂ ਅਸੀਂ ਕਾਨੂੰਨਾਂ ਨੂੰ ਰੱਦ ਕਰਨ ਲਈ ਵੀ ਤੁਹਾਡੇ ਕਾਨੂੰਨਾਂ 'ਚ ਆਹ ਨੁਕਸ ਹੈ, ਉਹ ਗੱਲਾਂ ਕਹੀਆਂ, ਸਰਕਾਰ ਨੇ ਉਹਨਾਂ ਨੂੰ ਮੰਨ ਲਿਆ ਤੇ ਉਹਨਾਂ ਨੂੰ ਸੋਧਨ ਕਰਕੇ ਇੱਕ ਆਧਾਰ ਬਣਾ ਲਿਆ ਵੀ ਅਸੀਂ ਆਹ ਸੋਧਾਂ ਕਰ ਦਿੰਦੇ ਹਾਂ ਤੇ ਇਸ ਲਈ ਕਾਨੂੰਨਾਂ ਨੂੰ ਰੱਦ ਕਰਨ ਦੀ ਗੱਲ ਛੱਡੋ। ਪਰ ਕਿਸਾਨ ਉਸ ਵੇਲੇ ਵੀ ਅੱਜ ਵੀ ਇਸ ਗੱਲ ਦੇ ਉੱਤੇ ਆ ਵੀ ਅਸੀਂ ਤਿੰਨੇ ਕਾਨੂੰਨਾਂ ਨੂੰ ਰੱਦ ਕਰਾਉਣਾ ਹੈ, ਰੱਦ ਕਰਾਉਣ ਤੋਂ ਬਗੈਰ ਕੋਈ ਗੱਲ ਅੱਗੇ ਨਹੀਂ ਵਧਣੀ। ਅੱਜ ਵੀ ਜਿਹੜੀ ਮੀਟਿੰਗ ਹੋਣੀ ਹੈ ਉਹਦੇ ਵਿੱਚ ਇਹੀ ਵਿਚਾਰਿਆ ਜਾਣਾ ਹੈ ਚਿੱਠੀ ਬਾਰੇ ਤੇ ਗੱਲ ਕਾਨੂੰਨਾਂ ਨੂੰ ਰੱਦ ਕਰਾਉਣ ਤੇ ਚੱਲਣੀ ਹੈ। ਸਰਕਾਰ ਤੇ ਇੱਕ ਪਾਸੇ ਦਬਾਅ ਹੈਗਾ ਕਿਸਾਨਾਂ ਦਾ ਜਿਹੜੀ ਗੱਲ ਤੋਰ ਰਹੀ ਹੈ, ਔਰ ਸਮੁੱਚੀ ਕਿਸਾਨ ਲਹਿਰ ਬਣੀ ਹੋਈ ਹੈ ਦੇਸ਼ ਦੇ ਵਿੱਚ ਔਰ ਬਾਹਰਲੇ ਵਿਦੇਸ਼ਾਂ ਦੇ ਉੱਤੋਂ ਸਰਕਾਰ ਤੇ ਇੱਕ ਬੜਾ ਵੱਡਾ ਪ੍ਰੈਸ਼ਰ ਹੈ। ਦੂਸਰੇ ਪਾਸੇ ਸਰਕਾਰ ਉਹਨਾਂ ਦਾ ਪ੍ਰੈਸ਼ਰ ਵੀ ਝੱਲ ਰਹੀ ਹੈ ਜਿਨ੍ਹਾਂ ਦੀ ਪੰਦਰਾਂ ਸਾਲ ਦੀ ਪਿਛਲੀ ਮਿਹਨਤ ਦਾ ਸਿੱਟਾ ਉਹ ਇਜਾਰੇਦਾਰ ਘਰਾਣਾ ਕਰਕੇ ਸਰਕਾਰ ਬਣੀ ਹੈ। ਉਹਨਾਂ ਦੇ ਪ੍ਰੈਸ਼ਰ ਥੱਲੇ ਵੀ ਆ ਵੀ ਅਡਾਨੀ ਅੰਬਾਨੀ ਵਰਗਿਆਂ ਲਈ ਬਿੱਲ ਬਣਾਇਆ ਜਿਨ੍ਹਾਂ ਕਾਰਪੋਰੇਟਾਂ ਲਈ, ਉਹਨਾਂ ਦਾ ਵੀ ਦਬਾਅ ਸਰਕਾਰ ਵਿਚਾਲੇ ਹੈਗੀ।
ਨੌਂ ਦਸੰਬਰ ਨੂੰ ਕੇਂਦਰ ਨੇ ਮਤਾ ਭੇਜਿਆ ਸੀ, ਜਿਸ ਨੂੰ ਕਿਸਾਨ ਜਥੇਬੰਦੀਆਂ ਨੇ ਨਕਾਰ ਦਿੱਤਾ ਸੀ। ਉਸ ਤੋਂ ਬਾਅਦ ਡੈਡਲੌਕ ਬਣਿਆ ਹੋਇਆ ਸੀ, ਪਰ ਇਸ ਤਾਜ਼ੀ ਚਿੱਠੀ ਨੇ ਗੱਲਬਾਤ ਦਾ ਰਾਹ ਮੁੜ ਖੋਲ੍ਹਿਆ ਹੈ। ਬਾਕੀ ਗੱਲ ਹੁਣ ਕਿਸਾਨਾਂ ਦੀ ਮਰਜ਼ੀ ਤੇ ਨਿਰਭਰ ਕਰਦੀ ਹੈ।